ਅੱਜ ਮਨ ਬਹੁਤ ਬਹੁਤ ਜ਼ਿਆਦਾ ਉਦਾਸ ਹੈ। ਜਿਹੜੇ ਕੇਸਾਂ ਦੇ ਵਿੱਚ ਮੈਨੂੰ ਬੇਵਕੂਫ ਬਣਾਉਣ ਦੀ ਕੋਸ਼ਿਸ਼ ਕੀਤੀ ਗਈ, ਲੁੱਟ ਜਿਹੜੀ ਹੈ ਨਾ, ਉਹ NGOs ਦੀ, ਸੰਸਥਾਵਾਂ ਦੀ ਬਹੁਤ ਜ਼ਿਆਦਾ ਹੋ ਵੀ ਰਹੀ ਆ। ਇੱਕ ਬਜ਼ੁਰਗ ਮੇਰੇ ਦਫ਼ਤਰ ਪਹੁੰਚਿਆ ਇੱਕ, ਵੇਖੋ ਫਰਾਡ ਕਿੱਥੋਂ ਫੜਿਆ ਗਿਆ।
1.5 ਕੁ ਸਾਲ ਦਾ ਬੱਚਾ ਸੀ।
1.5 ਸਾਲ ਦਾ ਬੱਚਾ ਸੀ ਤੇ ਸਾਡੇ ਡਾਕੂਮੈਂਟ ਵੀ ਜਿਹੜੇ ਹੈਗੇ ਸਾਰੇ ਕੁਝ ਚੋਰੀ ਹੋ ਗਿਆ, ਜਿਹੜੇ ਬੈਗ ਦੇ ਵਿੱਚ ਪਾਏ, ਬੈਗ ਚੋਰੀ ਹੋ ਗਿਆ।
ਕਹਿੰਦੇ ਸੀਗੇ ਕਿ ਮੈਂ ਗਵਰਨਮੈਂਟ ਜੌਬ ਕਰਦਾ ਤੇ ਮੈਨੂੰ ਲੋੜ ਨਹੀਂ ਹੈਗੀ ਕਿ ਮੈਂ ਕਿਸੇ ਅੱਗੋਂ ਇਸ ਤਰ੍ਹਾਂ ਮੰਗਾਂ।
ਕਿਹਦੇ ਤੇ ਟਰਸਟ ਕਰੀਏ? ਜਿਹੜਾ ਲੈ ਕੇ ਆਉਂਦਾ ਨਾ, ਜਿਹੜਾ ਸਾਡਾ ਸਾਂਝ ਵਾਲਾ ਹੁੰਦਾ ਵਾ, ਉਹ ਸੁਣ ਲੈਣ ਜਿਹੜੇ ਜਿਹੜੇ ਮੇਰੇ ਸਾਂਝ ਵਾਲੇ ਹੈਗੇ ਨੇ। ਪਰ ਇਹ ਪੁਲਿਸ ਦੀ ਦਰਖਾਸਤ ਵੀ ਦੇਣੀ ਪੈਂਦੀ ਕਈ।
ਇਹ ਕਮਾਈ ਤੁਹਾਡੇ ਕੋਲ ਹੈਗੀ ਹੈ ਕਿ ਤੁਸੀਂ ਮੇਡ ਰੱਖੀ ਹੈ?
ਐਸੀਆਂ ਐਸੀਆਂ ਵੀਡੀਓ ਬਣਾਉਣ ਦੇ ਵਿੱਚ ਮੈਂ ਇੱਛੁਕ ਨਹੀਂ ਹੈਗਾ।
ਇਹਨਾਂ ਦੇ ਤੇ ਮਨ ਦੇ ਵਿੱਚ ਚੋਰ ਹੁੰਦਾ, ਉਹਨਾਂ ਨੂੰ ਤਾਂ ਹੁੰਦਾ ਵੀ ਸਾਡੇ ਘਰੇ ਨਾ ਆਉਣ ਹੁਣ।
ਇੱਕੋ ਬੰਦਾ ਫਾਹਾ ਲੈ ਕੇ ਮਰਿਆ, ਕਿਉਂ? ਲੋੜ ਹੋਊਗੀ ਉਹਨੂੰ, ਪਰ ਇਹ ਆ ਕਿ ਝੂਠ ਮਾਰ ਕੇ ਕਿਉਂ ਲੈਂਦੇ ਗਏ?
ਜਿਵੇਂ ਅਸੀਂ ਸਿਮਰਨ ਹੋਰਾਂ ਕੋਲ ਜਾਂਦੇ ਆ ਕਿ ਉਹ ਬੱਚਿਆਂ ਦੀ ਲੋੜਾਂ ਵਾਸਤੇ ਬੜਾ ਧਿਆਨ ਰੱਖੀਦਾ ਤੇ ਪਤਾ ਨਹੀਂ ਕੱਲ੍ਹ ਨੂੰ ਕਦਰ ਪੈਣੀ ਹੈ, ਚੱਲ ਨਹੀਂ ਪੈਣੀ ਹੁੰਦੀ, ਪਤਾ ਨਹੀਂ ਹਨਾ ਵੀ ਕਿੱਦਾਂ ਇੰਨਾ ਵੱਡਾ ਲੋਕੀ ਦਿਲ ਕਰ ਲੈਂਦੇ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ Himmat NGO Amritsar ਤੋਂ। ਅੱਜ ਦੀ ਵੀਡੀਓ ਜਿਹੜੀ ਆ, ਇਸ ਵੀਡੀਓ ਦੇ ਵਿੱਚ ਕਿਸੇ ਦੀ ਸੇਵਾ ਕਰਨ ਲਈ ਨਹੀਂ ਅਸੀਂ ਜਾ ਰਹੇ। ਅੱਜ ਅਸੀਂ ਕਿਸੇ ਦਾ ਕਾਰਡ ਬਣਾਉਣ ਨਹੀਂ ਜਾ ਰਹੇ, ਜਿਹੜਾ ਰਾਸ਼ਨ ਕਾਰਡ ਬਣਦਾ ਵਾ, ਜਾਂ ਸੇਵਾ ਦੇ ਲਈ ਅਸੀਂ ਕਿਤੇ ਜਾ ਨਹੀਂ ਰਹੇ। ਅੱਜ ਮਨ ਬਹੁਤ ਬਹੁਤ ਜ਼ਿਆਦਾ ਉਦਾਸ ਹੈ ਮੇਰਾ ਕਿ ਮੈਨੂੰ 8-9 ਸਾਲ ਹੋ ਗਏ ਆ ਸੇਵਾ ਕਰਦਿਆਂ ਨੂੰ, ਮੈਂ ਕਿ ਸੇਵਾ ਦੇ ਵਿੱਚ ਇਨਵੋਲਵ ਹੋਏ ਨੂੰ, Himmat NGO ਦੇ ਵਿੱਚ ਇਨਵੋਲਵ ਹੋਏ ਨੂੰ ਮੈਨੂੰ 8-9 ਸਾਲ ਹੋ ਗਏ ਆ। 8-9 ਸਾਲਾਂ ਦੇ ਵਿੱਚ ਬੜੇ ਕੇਸ ਐਸੇ ਆਏ ਆ ਕਿ ਜਿਹੜੇ ਕੇਸਾਂ ਦੇ ਵਿੱਚ ਮੈਨੂੰ ਬੇਵਕੂਫ ਬਣਾਉਣ ਦੀ ਕੋਸ਼ਿਸ਼ ਕੀਤੀ ਗਈ, ਬੇਵਕੂਫ ਬਣੇ ਵੀ ਆ ਪਹਿਲਾਂ ਪਹਿਲਾਂ, ਕਿਉਂਕਿ ਇਹ ਉਹ ਸਮਝ ਸਕਦਾ ਵਾ ਜਿਹੜਾ ਸੰਸਥਾਵਾਂ ਚਲਾਉਂਦੇ ਨੇ ਜਾਂ ਸੇਵਾ ਕਰਦੇ ਨੇ। ਲੁੱਟ ਖਸੁੱਟ ਜਿਹੜੀ ਹੈ ਨਾ, ਉਹ NGOs ਦੀ, ਸੰਸਥਾਵਾਂ ਦੀ ਬਹੁਤ ਜ਼ਿਆਦਾ ਹੋ ਵੀ ਰਹੀ ਆ ਤੇ ਕਈ ਹੋਣੋਂ ਬਚ ਵੀ ਜਾਂਦੇ, ਜਿਸ ਤਰ੍ਹਾਂ ਅੱਜ ਮੈਂ ਬਚਿਆ, ਜਿਸ ਤਰ੍ਹਾਂ ਕਿ ਇਹਦੇ ਨਾਲ ਮੈਨੂੰ ਪਿਛਲੀਆਂ ਘਟਨਾਵਾਂ ਚੇਤੇ ਆ ਜਾਂਦੀਆਂ ਨੇ, ਜਿਨ੍ਹਾਂ ਵਿੱਚ ਮੈਂ ਆਪਣੇ ਆਪ ਨੂੰ ਬਹੁਤ ਜ਼ਿਆਦਾ ਗਿਲਟੀ ਫੀਲ ਕਰਦਾ ਵਾਂ ਕਿ ਮੈਂ ਬੇਵਕੂਫ ਬਣਿਆ ਤੇ ਬਣਿਆ ਕਿਉਂ, ਹਨਾ। ਮੈਂ ਇੱਕ ਛੋਟਾ ਜਿਹਾ ਅੱਜ ਦਾ ਤੁਹਾਨੂੰ ਮੈਂ ਕਿੱਸਾ ਦੱਸਣ ਲੱਗਾ। ਇੱਕ ਬਜ਼ੁਰਗ ਮੇਰੇ ਦਫ਼ਤਰ ਪਹੁੰਚਿਆ ਇੱਕ, ਉੱਥੇ ਦਫ਼ਤਰ ਜਾ ਕੇ ਉਹਨਾਂ ਨੇ ਜਾ ਕੇ ਸਟਾਫ ਨੂੰ ਕਿਹਾ ਕਿ ਜਿਹੜੀਆਂ ਦੋ ਤਿੰਨ ਚਾਰ ਕੁੜੀਆਂ ਸਾਡੇ ਕੋਲ ਕੰਮ ਕਰਦੀਆਂ ਨੇ, ਉਹਨਾਂ ਨੂੰ ਜਾ ਕੇ ਕਿਹਾ ਕਿ ਮੈਂ ਜੰਮੂ ਦਾ ਵਾਂ ਤੇ ਮੇਰੇ ਕੋਲੋਂ ਕਿਰਾਇਆ ਨਹੀਂ ਹੈਗਾ, ਮੇਰਾ ਪਰਸ ਨਿਕਲ ਗਿਆ, ਪਰਸ ਡਿੱਗ ਪਿਆ ਮੇਰਾ ਕਿਤੇ ਤੇ ਮੇਰੇ ਕੋਲ ਪੈਸੇ ਨਹੀਂ ਹੈਗੇ। ਤੇ ਉਹ ਸਟਾਫ ਨੇ ਮੇਰੇ ਨਾਲ ਗੱਲ ਕੀਤੀ ਕਿ ਇਸ ਤਰ੍ਹਾਂ ਕੋਈ ਬਜ਼ੁਰਗ ਆਇਆ, ਕਿਉਂਕਿ ਮੈਂ ਆਪਣੇ ਸਟਾਫ ਨੂੰ ਇੱਕ ਗੱਲ ਕਹੀ ਹੈ, ਕੋਈ ਵੀ ਨੀਡੀ ਪਰਸਨ ਤੁਹਾਡੇ ਕੋਲ ਹੈਲਪ ਮੰਗਣ ਲਈ ਆਵੇ ਨਾ, ਤੇ ਜੇ ਤੁਹਾਨੂੰ ਨਹੀਂ ਲੱਗਦਾ ਕਿ ਇਹ ਇਹਦੀ ਸੇਵਾ ਹੋ ਸਕਦੀ ਹੈ, ਨਹੀਂ ਹੋ ਸਕਦੀ, ਤਾਂ ਤੁਸੀਂ ਮੇਰੇ ਨਾਲ ਸੰਪਰਕ ਜ਼ਰੂਰ ਕਰਨਾ ਕਿ ਕੋਈ ਖਾਲੀ ਨਾ ਜਾਵੇ, ਕਿ ਕੋਈ ਇਹ ਨਾ ਹੋਵੇ ਕਿ ਉਹਦੀ ਸੇਵਾ ਹੋਣੀ ਚਾਹੀਦੀ ਹੋਵੇ ਤੇ ਉਹ ਸਾਡੇ ਇੱਥੋਂ ਖਾਲੀ ਨਿਰਾਸ਼ ਚਲਾ ਜਾਵੇ। ਤੇ ਉਹਨਾਂ ਵੱਲੋਂ ਮੇਰੇ ਨਾਲ ਸੰਪਰਕ ਕੀਤਾ ਗਿਆ, ਮੇਰੇ ਸਟਾਫ ਵੱਲੋਂ, ਕਿ ਇਸ ਤਰ੍ਹਾਂ ਕੋਈ ਨੀਡੀ ਪਰਸਨ ਵਾ, ਕਿਰਾਇਆ ਮੰਗਦੇ ਆ। ਤੇ ਮੈਂ ਕੈਮਰੇ ਦੇ ਵਿੱਚ, CCTV ਕੈਮਰੇ ਦੇ ਵਿੱਚ ਆਪਣੇ ਮੋਬਾਈਲ ਦੇ ਉੱਤੇ ਵੇਖਿਆ ਤੇ ਇਸ ਦੌਰਾਨ ਸਾਡੇ, ਵੇਖੋ ਫਰਾਡ ਕਿੱਥੋਂ ਫੜਿਆ ਗਿਆ। ਆਂਹਦਾ ਕਿ ਮੈਂ ਪਰਸੋਂ ਆਇਆ ਵਾਂ ਤੇ ਅੱਜ ਮੈਂ ਜਾਣਾ ਸੀ ਵਾਪਸ, ਫਲਾਣੀ ਇੰਨੇ ਟਾਈਮ ਨੂੰ ਮੇਰੀ ਬੱਸ ਵਾ। ਤੇ ਉਹਨਾਂ ਨੇ ਸਟਾਫ ਨੇ ਆਖਿਆ ਵੀ ਆ ਕਿ ਭਾਜੀ ਨੇ ਇੰਨੇ ਕੁ ਸਮੇਂ ਤੱਕ ਆ ਜਾਣਾ, ਤੁਸੀਂ ਵੇਟ ਕਰ ਲਓ। ਮਤਲਬ ਕਿ 400-500 ਰੁਪਏ ਦੇ ਕਰੀਬ ਉਹ ਕਿਰਾਇਆ ਮੰਗਦੇ ਸੀ, ਕਿਉਂਕਿ ਜੰਮੂ ਦਾ ਜਿੰਨਾ ਕੁ ਕਿਰਾਇਆ ਉਹਨਾਂ ਨੂੰ ਪਤਾ ਹੋਏਗਾ। ਤੇ ਇਸ ਦੌਰਾਨ ਨਾ ਸਾਡੇ ਗੁਆਂਢੀ ਜਿਹੜੇ ਦੁਕਾਨ ਵਾਲੇ, ਉਹ ਸਾਡੇ ਕੋਲ ਕੋਈ ਪਤਾ ਨਹੀਂ ਕੰਮ ਆ ਗਏ ਕੋਈ, ਤੇ ਉਹਨਾਂ ਨੇ ਆ ਕੇ ਵੇਖਿਆ ਤੇ ਉਹ ਜਿਹੜਾ ਬਜ਼ੁਰਗ ਸੀ ਨਾ ਜਿਹੜਾ, ਉਹਦੇ ਰੰਗ ਉੱਡ ਗਏ ਉਹਦੇ। ਤੇ ਰੰਗ ਉੱਡ ਗਏ ਤੇ ਜਦੋਂ ਸਟਾਫ, ਉਹ ਫਿਰ ਬਜ਼ੁਰਗ ਨੇ ਉਹਨਾਂ ਦੇ ਸਾਹਮਣੇ ਆਖਿਆ ਕਿ ਜਿਹੜੇ ਦੁਕਾਨਦਾਰ ਸੀ।
ਉਹਨਾਂ ਨੇ, ਜਿਹੜੇ ਮੰਗਣ ਆਏ ਸੀਗੇ ਨਾ, ਉਹਨਾਂ ਨੇ ਇੰਨੀ ਗੱਲ ਕਹੀ ਕਿ ਜਦੋਂ ਉਹਨੂੰ ਨਾਲ ਦੇ ਗੁਆਂਢੀ ਨੂੰ ਦੇਖ ਲਿਆ ਤਾਂ ਉਹ ਕਹਿੰਦੇ ਕਿ ਚਲੋ ਜੇ ਤੁਹਾਡੇ ਸਰ ਇੱਥੇ ਨਹੀਂ ਹੈਗੇ ਤੇ ਮੈਂ ਦੁਬਾਰਾ ਫੇਰ ਆ ਜਾਨਾ।
ਫੇਰ ਆ ਜਾਣਾ, ਹਾਂ।
ਖਿਸਕ ਗਿਆ ਉਹ।
ਹਾਂ, ਉਹ ਉੱਥੋਂ ਖਿਸਕ ਗਿਆ। ਤੇ ਉਸ ਤੋਂ ਬਾਅਦ ਜਿਹੜੇ ਸਾਡੇ ਗੁਆਂਢੀ ਸੀ, ਦੁਕਾਨਦਾਰ ਸੀ ਜਿਹੜੇ, ਉਹਨਾਂ ਨੇ ਆਖਿਆ ਕਿ ਇਹ ਤਾਂ 4-5 ਦਿਨ ਪਹਿਲੋਂ ਮੇਰੇ ਕੋਲ ਆਇਆ ਸੀ, ਮੈਂ ਭਜਾਇਆ ਸੀ। ਉਦੋਂ ਆਂਹਦਾ ਕਿ ਮੈਂ ਫਲਾਣੇ ਜਲੰਧਰ ਦਾ ਕਿਰਾਇਆ ਚਾਹੀਦਾ, ਮੈਂ ਜਲੰਧਰ ਦਾ ਰਹਿਣ ਵਾਲਾ। ਤੇ ਵੇਖੋ ਜੀ, ਉਹ ਫਰੋਡੀ ਦੀ ਇੱਕ ਹੱਦ ਹੁੰਦੀ ਆ। ਹੁਣ ਉਹ ਗੁਆਂਢੀ ਨਾ ਆਉਂਦੇ ਤੇ ਅਸੀਂ ਤੇ ਤਰਸ ਦੇ ਆਧਾਰ ਤੇ ਉਹਨਾਂ ਦੇ ਜਿਹੜਾ ਮੂੰਹ ਦੇ ਐਕਸਪ੍ਰੈਸ਼ਨ ਬਣੇ ਸੀ, ਜਿਸ ਤਰ੍ਹਾਂ ਮੈਨੂੰ ਸਟਾਫ ਨੇ ਦੱਸਿਆ, ਮੇਰੇ ਜਿਹੜੇ ਵੀ ਕੰਮ ਕਰਦੇ ਉੱਥੇ ਮੁਲਾਜ਼ਮ ਨੇ, ਉਹਨਾਂ ਨੇ ਦੱਸਣ ਮੁਤਾਬਿਕ ਕਿ ਉਹਨਾਂ ਦਾ ਜਿਹੜਾ ਚਿਹਰਾ ਸੀ ਨਾ, ਉਹ ਇੰਨਾ ਜ਼ਿਆਦਾ ਮੁਰਝਾਇਆ ਸੀ ਤੇ ਬੜਾ ਤਰਸਯੋਗ ਸੀ। ਤੇ ਹੁਣ ਵੇਖੋ, ਇੱਥੋਂ ਇੱਕ ਚੀਜ਼ ਸਮਝ ਆਉਂਦੀ ਹੈ ਨਾ ਕਿ ਤਰਸਯੋਗ ਹਾਲਾਤ ਲੈ ਕੇ, ਅੱਖਾਂ ਦੇ ਵਿੱਚ ਗਲੇਡੂ ਅੱਥਰੂ ਲੈ ਕੇ ਜਦੋਂ ਸਾਡੇ ਪਾਸ ਆਉਂਦੇ ਨਾ, ਹੁਣ ਅਸੀਂ ਟਰਸਟ ਨਹੀਂ ਕਰਦੇ। ਹੁਣ ਜਿੰਨਾ ਚਿਰ ਇਨਕੁਆਇਰੀ ਨਹੀਂ ਹੋ ਜਾਂਦੀ, ਓਨਾ ਚਿਰ ਤੱਕ ਅਗਲੇ ਦੀ ਸੇਵਾ ਨਹੀਂ ਅਸੀਂ ਕਰ ਸਕਦੇ। ਇਸੇ ਕਰਕੇ ਕਈ ਲੋਕ ਐਸੇ ਨੇ, ਹੁਣ ਵੇਖੋ, ਮੈਂ ਪਿਛਲਾ ਤੁਹਾਨੂੰ ਇੱਕ 6 ਕੁ ਮਹੀਨੇ ਹੋ ਗਏ ਹੋਣਗੇ।
ਹਾਂਜੀ।
ਜਿਹੜਾ
ਪਿਛਲੀਆਂ ਸਰਦੀਆਂ ਸਟਾਰਟ ਹੋਈਆਂ ਸੀ।
ਅਬੋਹਰ ਤੋਂ ਆਏ ਸੀ ਜਿਹੜੇ।
ਹਾਂ, ਸਰਦੀਆਂ ਸਟਾਰਟ ਹੋਣ ਲੱਗੀਆਂ ਉਦੋਂ ਵੀ।
ਸਰਦੀਆਂ ਸਟਾਰਟ ਹੋਣ ਲੱਗੀਆਂ ਸੀ, ਪਿਛਲੇ ਸਾਲ ਤੋਂ ਥੋੜ੍ਹਾ ਜਿਹਾ ਘੱਟ ਹੋਇਆ ਵਾ। ਤੇ ਉਹਨਾਂ ਨੇ ਆ ਕੇ ਨਾ ਪੁੱਛਦੇ ਪੁਛਾਉਂਦਿਆਂ ਨਾ ਹਿੰਮਤ NGO ਦਾ ਐਡਰੈਸ ਪੁੱਛਿਆ। ਪਤਾ ਨਹੀਂ ਕੋਈ ਨਾ ਕੋਈ ਰੋਡ ਦੇ ਉੱਤੇ ਤੁਰੇ ਫਿਰਦੇ ਇੱਕ ਪਰਿਵਾਰ ਸੀ, ਇੱਕ ਛੋਟਾ ਬੱਚਾ ਸੀ ਜਿਹੜਾ 1.5 ਸਾਲ ਦਾ ਬੱਚਾ ਸੀ ਤੇ ਕੁੱਛੜ ਸੀ।
1.5 ਕੁ ਸਾਲ ਦਾ ਬੱਚਾ ਹਸਬੈਂਡ ਵਾਈਫ ਸੀਗੇ ਨਾਲ।
ਹਸਬੈਂਡ ਵਾਈਫ ਸੀ ਨਾਲ। ਤੇ ਤਿੰਨੇ ਜਾਣੇ ਨਾ ਸਾਡੇ ਕੋਲ, ਮੇਰੇ ਕੋਲ ਘਰੇ ਆ ਗਏ, ਰਾਤ 8:30 ਵਜੇ ਦਾ ਸਮਾਂ ਸੀ। ਤੇ ਆ ਕੇ ਉਹਨਾਂ ਨੇ ਸਾਰਾ ਦੁੱਖ ਦੱਸਿਆ ਕਿ ਸਾਡਾ ਮੋਬਾਈਲ ਵੀ ਚੋਰੀ ਹੋ ਗਿਆ ਹਰਿਮੰਦਰ ਸਾਹਿਬ ਤੋਂ। ਆਂਹਦੇ ਇਸ਼ਨਾਨ ਕਰਨ ਲੱਗੇ ਆ, ਮੋਬਾਈਲ ਵੀ ਚੋਰੀ ਹੋ ਗਿਆ, ਸਾਡੇ ਡਾਕੂਮੈਂਟ ਵੀ ਜਿਹੜੇ ਹੈਗੇ ਸਾਰੇ ਕੁਝ ਚੋਰੀ ਹੋ ਗਿਆ, ਜਿਹੜੇ ਬੈਗ ਦੇ ਵਿੱਚ ਪਾਏ ਬੈਗ ਚੋਰੀ ਹੋ ਗਿਆ।
ਅਸੀਂ ਹਰਿਮੰਦਰ ਸਾਹਿਬ ਦੇ ਨਾਂ ਦੇ ਉੱਤੇ ਉਹਨਾਂ ਦੀ ਇੰਨੀ ਕੁ ਸੇਵਾ ਕੀਤੀ, ਪ੍ਰਸ਼ਾਦਾ ਪਾਣੀ ਛਕਾਇਆ, ਪ੍ਰਸ਼ਾਦਾ ਨਾਲ ਬੰਨ੍ਹ ਕੇ ਦਿੱਤਾ ਤੇ ਬੱਚੇ ਦੇ ਜਿਹੜਾ ਦੁੱਧ ਵਾ ਅਸੀਂ ਪੈਕ ਕਰਕੇ ਦਿੱਤਾ, ਗਰਮ ਕਰਕੇ।
ਬੋਟਲ ਖਰੀਦ ਕੇ, ਗਰਮ ਕਰਕੇ।
ਉਸ ਤੋਂ ਬਾਅਦ ਉਹ ਆਂਹਦੇ ਕਿ ਸਾਡਾ ਸਾਰਾ ਕੁਝ ਕੀ ਨਾਂ ਚੋਰੀ ਹੋ ਗਿਆ। ਤੇ ਮੈਂ ਸਰਸਰੀ ਪੁੱਛ ਲਿਆ ਕਿ ਬੱਚਾ ਦੁੱਧ ਕਿਸ ਤਰ੍ਹਾਂ ਪੀਂਦਾ ਵਾ? ਆਂਹਦੇ ਬੋਟਲ ਨਾਲ ਪੀਂਦਾ ਵਾ। ਅਸੀਂ 400-500 ਰੁਪਏ ਦੀ ਬੋਤਲ ਲਿਆ ਕੇ ਦਿੱਤੀ। ਬੋਤਲ ਲਿਆ ਕੇ ਮੈਨੂੰ ਇੰਨੀ, ਮੈਂ ਤੁਹਾਨੂੰ ਦੱਸਣ ਲੱਗਾ ਕਿ ਮੈਨੂੰ ਗਿਲਟੀ ਜਿਹੜੀ ਫੀਲ ਹੋਈ ਬੜੀ।
ਹੁਣ ਕਈਆਂ ਨੇ ਕਹਿਣਾ 400-500 ਦੀ ਬੋਤਲ ਕਿਹੜੀ ਆਉਂਦੀ ਆ, ਆਪਾਂ ਉਹਨੂੰ ਸਟੀਲ ਦੀ ਬੋਤਲ ਲੈ ਕੇ ਦਿੱਤੀ ਆ।
ਵਧੀਆ ਬੋਤਲ ਲੈ ਕੇ ਦਿੱਤੀ ਕਿ ਬੱਚਾ ਵਾ, ਚੰਗੇ ਭਲੇ ਘਰ ਤੋਂ ਲੱਗਦੇ ਸੀ। ਉਹਨਾਂ ਨੇ ਆਪਣੇ ਨਾ ਸਾਨੂੰ ਮੋਬਾਈਲ ਨੰਬਰ ਛੱਡੇ ਦੋ ਕਿ ਸਾਡਾ ਆਹ ਮੋਬਾਈਲ ਨੰਬਰ ਵਾ, ਸਾਡਾ ਮੋਬਾਈਲ ਬੰਦ ਹੋ ਗਏ ਆ ਕਿਉਂਕਿ ਚੋਰੀ ਹੋ ਚੁੱਕੇ ਆ, ਤੇ ਅਸੀਂ ਜਦੋਂ ਅਸੀਂ ਪਹੁੰਚਦੇ ਆ ਤੇ ਉੱਥੇ ਜਾ ਕੇ ਤੁਹਾਨੂੰ ਗੂਗਲ ਪੇ ਕਰ ਦਿੰਦੇ ਆ। ਤਕਰੀਬਨ ਅਸੀਂ 1500 ਰੁਪਏ ਨਾਲ ਦਿੱਤਾ ਹੈ।
ਕਹਿੰਦੇ ਸੀਗੇ ਕਿ ਮੈਂ ਗੌਰਮੈਂਟ ਜੌਬ ਕਰਦਾ ਤੇ ਮੈਨੂੰ ਲੋੜ ਨਹੀਂ ਹੈਗੀ ਕਿ ਮੈਂ ਕਿਸੇ ਅੱਗੋਂ ਇਸ ਤਰ੍ਹਾਂ ਮੰਗਾਂ, ਤੇ ਮੈਂ ਗੌਰਮੈਂਟ ਜੌਬ ਕਰਦਾ, ਮੈਂ ਜਿੰਨੀ ਤੁਸੀਂ ਹੈਲਪ ਕੀਤੀ ਹੈ ਮੈਂ ਜਾ ਕੇ ਤੁਹਾਨੂੰ ਜੀਪੇ ਕਰੂੰਗਾ। ਬਾਕੀ ਬੜੇ ਜਿੰਨਾ ਤੁਹਾਨੂੰ ਪਤਾ ਕਿ ਉਹਨਾਂ ਨੇ ਖਾਣਾ ਖਾਧਾ, ਕਿੰਨਾ ਟਾਈਮ ਸਾਡੇ ਨਾਲ ਘੰਟਾ, 1.5 ਘੰਟਾ, 2 ਘੰਟੇ ਸਪੈਂਡ ਕੀਤੇ ਤੇ ਬੜਾ ਪਿਆਰ ਜਿਹਾ ਪਾ ਲਿਆ ਉਹਨਾਂ ਨੇ ਇੱਕ ਉਹਨੂੰ, ਕਿਉਂਕਿ ਉਹਨਾਂ ਨੂੰ ਲੈਣ ਦਾ ਤਰੀਕਾ ਸੀ। ਤੇ ਉਹਨਾਂ ਨੇ ਇਹ ਚੀਜ਼ ਕਹੀ ਕਿ ਤੁਸੀਂ ਇਹ ਨੰਬਰ ਨੋਟ ਕਰ ਲਓ, ਅਸੀਂ ਆਪਣੇ, ਕਿਉਂਕਿ ਮੈਂ ਗੌਰਮੈਂਟ ਜੌਬ ਕਰਦਾ, ਮੈਂ ਇਹ ਨੰਬਰ ਜਿਹੜੇ ਬੰਦ ਹੋ ਗਏ, ਮੈਂ ਜਾ ਕੇ ਚਾਲੂ ਕਰਵਾ ਲੈਣੇ ਨੇ।
ਚਾਲੂ ਕਰਵਾ ਲੈਣੇ, ਹਨਾ। ਹੁਣ ਵੇਖੋ ਤੁਸੀਂ, ਮੈਨੂੰ ਆਹ ਇੰਸੀਡੈਂਟ ਜਿਹੜਾ ਅੱਜ ਦਾ ਹੋਇਆ ਨਾ, ਇਹ ਮੈਂ ਲਾਈਟਲੀ ਨਹੀਂ ਲਿਆ, ਇਹ ਹੁੰਦੇ ਰਹਿੰਦੇ ਆ, ਪਰ ਕਈ ਸੰਸਥਾਵਾਂ ਵਾਲੇ ਫਸ ਜਾਂਦੇ ਨੇ। ਜਿਹੜੇ ਨੀਡੀ ਹੁੰਦੇ ਨੇ ਉਹ ਰਹਿ ਜਾਂਦੇ ਨੇ, ਜਿਹੜੇ ਨਹੀਂ ਨੀਡੀ ਹੁੰਦੇ ਉਹ ਠੱਗੀ ਮਾਰ ਕੇ ਅਗਲੇ ਕੋਲ ਲੈ ਜਾਂਦੇ ਨੇ। ਹੁਣ ਵੇਖੋ ਤੁਸੀਂ, ਸੰਸਥਾ ਵਾਲੇ ਆਂਹਦੇ ਆ ਕਿ ਲੋਕੀ ਪੈਸੇ ਖਾਂਦੇ ਨੇ, ਹੁਣ ਇੱਥੇ ਸੰਸਥਾ ਵਾਲਿਆਂ ਨੂੰ ਠੱਗ ਕੇ ਲੈ ਜਾਂਦੇ ਲੋਕੀ। ਹੁਣ ਇੱਥੋਂ ਤੁਸੀਂ ਕਮੈਂਟ ਕਰਕੇ ਸਾਨੂੰ ਦੱਸੋ ਨਾ ਕਿ ਇਹ ਕਿੰਨਾ ਕੁ ਜਾਇਜ਼ ਆ, ਕਿ ਕਿਹਦੇ ਤੇ ਟਰਸਟ ਕਰੀਏ। ਇੱਕ ਹੋਰ ਗੱਲ, ਮੈਂ ਗੱਲਾਂ ਚੋਂ ਗੱਲਾਂ ਨਿਕਲਦੀਆਂ ਵਾ, ਇੱਕ ਹੋਰ ਗੱਲ ਕਿ ਜੇ ਕੋਈ ਸਾਡੇ ਪਾਸ ਕੋਈ ਕਿਸੇ ਬੀਬੀ ਦਾ, ਕਿਸੇ ਬਜ਼ੁਰਗ ਦਾ ਰਾਸ਼ਨ ਲਵਾਉਣ ਆਉਂਦਾ ਨਾ, ਤੇ ਉਹ ਜਦੋਂ ਉਹਦੀ ਇਨਕੁਆਇਰੀ ਤੋਂ ਬਗੈਰ ਅਸੀਂ ਨਾਂਹ ਕਰ ਦਿੰਦੇ ਆ ਕਿ ਨਹੀਂ, ਅਸੀਂ ਨਹੀਂ ਲਾ ਸਕਦੇ, ਕਿਉਂਕਿ ਉਹਨਾਂ ਦੇ ਜਾਂ ਏਜ ਦਾ ਥੋੜ੍ਹਾ ਬਹੁਤਾ ਹੁੰਦਾ ਵਾ ਉਹਨਾਂ ਦਾ, ਤੇ ਜਾਂ ਉਹਨਾਂ ਦਾ ਹੁੰਦਾ ਵਾ ਕਿ ਜਿਹੜੇ ਜਿਸ ਫਾਰਮੈਟ ਦੇ ਉੱਤੇ ਹਿੰਮਤ ਐਨਜੀਓ ਕੰਮ ਕਰਦੀ, ਉਸ ਕਰਕੇ ਅਸੀਂ ਨਾਂਹ ਕਰ ਦਿੰਦੇ ਆ। ਜਿਹੜਾ ਲੈ ਕੇ ਆਉਂਦਾ ਨਾ, ਜਿਹੜਾ ਸਾਡਾ ਸਾਂਝ ਵਾਲਾ ਹੁੰਦਾ ਵਾ, ਉਹ ਵੀ ਸੁਣ ਲੈਣ ਜਿਹੜੇ ਮੇਰੇ ਸਾਂਝ ਵਾਲੇ ਹੈਗੇ ਨੇ, ਜਿਹੜੇ ਮੈਨੂੰ ਨਿੱਜੀ ਤੌਰ ਤੇ ਜਿਹੜੇ ਜਾਣਦੇ ਨੇ, ਉਹ ਸਾਡੇ ਪਾਸ ਜਦੋਂ ਆਪਣਾ ਕੋਈ ਨੀਡੀ ਪਰਸਨ ਲੈ ਕੇ ਆਉਂਦੇ, ਨਹੀਂ ਹੁੰਦੀ ਸੇਵਾ ਉਹਨਾਂ ਦੀ, ਉਹ ਮੇਰੇ ਨਾਲ ਵੈਰ ਪਾਲਣ ਲੱਗ ਪੈਂਦੇ ਨੇ, ਉਹ ਮੇਰੇ ਬਾਰੇ ਗਲਤ ਪ੍ਰਚਾਰ ਕਰਨ ਲੱਗ ਪੈਂਦੇ ਨੇ, ਉਹ ਫਿਰ ਇੱਥੋਂ ਤੱਕ ਪ੍ਰਚਾਰ ਕਰਨ ਲੱਗ ਪੈਂਦੇ ਨੇ, ਮੈਨੂੰ ਕਈ ਵਾਰੀ ਪੁਲਿਸ ਦੀ ਦਰਖਾਸਤ ਵੀ ਦੇਣੀ ਪੈਂਦੀ ਕਈ, ਫਿਰ ਜਾ ਕੇ ਪਿੱਛੇ ਹਟਦੇ ਆ।
ਜੇ ਹੁਣ ਵੇਖੋ ਨਾ, ਆਪਣੇ ਨਾਲ ਜਿਹੜੇ ਸਾਂਝ ਵਾਲੇ ਜੁੜੇ ਨੇ, ਉਹ ਇੰਨਾ ਕੁ ਤੇ ਹੈ ਹੀ ਆ ਕਿ ਉਹ ਚੰਗੇ ਭਲੇ ਘਰੋਂ ਹੋਣਗੇ। ਹਾਂ। ਤੇ ਜਿਨ੍ਹਾਂ ਨੂੰ ਨਾਲ ਲੈ ਕੇ ਆਉਂਦੇ ਆ, ਉਹ ਉਹਨਾਂ ਦੀਆਂ ਮੇਡਸ ਹੀ ਹੁੰਦੀਆਂ ਨੇ ਖਾਸ ਕਰਕੇ।
ਹੁੰਦੀਆਂ ਨੇ, ਬਿਲਕੁਲ।
ਤੇ ਜੇ ਕੋਈ ਮੇਡ ਲੈ ਕੇ ਆਉਂਦਾ ਵਾ ਤੇ ਤੁਸੀਂ ਘਰ 'ਚ ਮੇਡ ਰੱਖੀ ਆ, ਤੇ ਤੁਹਾਨੂੰ ਇੰਨਾ ਉੱਤੇ ਤਰਸ ਆ ਰਿਹਾ ਤੇ ਮਹਾਰਾਜ ਨੇ ਇੰਨੀ ਕੁ ਤੁਹਾਨੂੰ ਦਿੱਤੀ ਹੈ ਕਮਾਈ, ਤੁਹਾਡੇ ਕੋਲ ਹੈਗੀ ਹੈ ਕਿ ਤੁਸੀਂ ਮੇਡ ਰੱਖੀ ਹੈ, ਤੇ ਕੀ ਗੱਲ ਤੁਸੀਂ ਉਹਦੀ ਜੇ ਫਾਈਨੈਂਸ਼ੀਅਲੀ ਜਾਂ ਕੋਈ ਰਾਸ਼ਨ ਦੀ ਹੈਲਪ ਦੀ ਲੋੜ ਪੈਂਦੀ ਆ?
ਸਾਡੇ ਪਾਸ ਤੁਹਾਨੂੰ ਵੀ ਪਤਾ ਵਾ ਕਿ 1000-1500 ਰੁਪਏ ਦਾ ਰਾਸ਼ਨ ਇੱਕ ਜਾਣੇ ਨੂੰ ਮਿਲਦਾ ਵਾ।
ਹੁਣ ਜਿਨ੍ਹਾਂ ਨੇ ਮੇਡ ਰੱਖੀ ਆ 1000, 1500, 2000 ਤੇ 3000 ਤੇ, ਕਈਆਂ ਨੇ ਫੁੱਲ ਡੇ ਜਿਹੜੀਆਂ ਮੇਡਸ ਹੁੰਦੀਆਂ ਕਈਆਂ ਦੀ 24 ਆਵਰਸ ਲਈ ਹੁੰਦੀਆਂ ਨੇ, ਤੇ ਉਹਨਾਂ ਨੂੰ 5-5, 10-10 ਹਜ਼ਾਰ ਰੁਪਇਆ ਵੀ ਪੇ ਕਰਦੇ, ਕੀ ਗੱਲ ਉਹ 1000, 1000, 1200, 1500 ਦਾ ਰਾਸ਼ਨ ਲੈ ਕੇ ਨਹੀਂ ਦੇ ਸਕਦੇ? ਮੈਂ ਤੇ ਹਰ ਵੀਡੀਓ ਦੇ ਵਿੱਚ ਕਹਿੰਦਾ ਹੁੰਦਾ ਵਾਂ ਕਿ ਜਿਹੜੇ ਸਾਡੇ ਪਾਸ ਲੈ ਕੇ ਆਉਂਦੇ ਨੇ, ਮੈਂ ਕਦੀ ਕਿਸੇ ਪਾਸ ਨਹੀਂ ਗਿਆ। ਮੈਂ ਜਦੋਂ ਦੀ ਸੰਸਥਾਵਾਂ ਹੋਂਦ ਵਿੱਚ ਆਈ ਹੈ ਨਾ, ਜੋ 18 ਤੋਂ ਬਾਅਦ, ਉਸ ਤੋਂ ਪਹਿਲੋਂ ਜਿਹੜੀਆਂ ਸੇਵਾਵਾਂ ਹੁੰਦੀਆਂ ਸੀ, ਉਹ ਕਦੀ ਵੀ ਕਿਸੇ ਨੂੰ ਮੈਂ ਨਿਰਾਸ਼ ਨਹੀਂ, ਕਿਸੇ ਕੋਲ ਨਹੀਂ ਲੈ ਕੇ ਜਾਂਦਾ, ਕਿਸੇ ਸੰਸਥਾਵਾਂ ਦੇ ਪਾਸ ਨਹੀਂ ਲੈ ਕੇ ਜਾਂਦਾ। ਅਸੀਂ ਆਹੁੰਦੇ ਹੁੰਦੇ ਹਾਂ ਕਿ ਸੰਸਥਾਵਾਂ ਅੱਗੇ ਵੀ ਬਹੁਤ ਜ਼ਿਆਦਾ ਕੰਮ ਕਰਦੀਆਂ ਨੇ, ਅਸੀਂ ਉਹਨਾਂ ਦਾ ਸਾਥ ਦੇਣ ਦੀ ਬਜਾਏ, ਉਹਨਾਂ ਦਾ ਜਿਸ ਤਰ੍ਹਾਂ ਭਾਰ ਵਧਾਉਣ ਦੀ ਬਜਾਏ ਆਪਾਂ ਉਹਨਾਂ ਦਾ ਭਾਰ ਘਟਾਈਏ ਉਹਨਾਂ ਦਾ, ਕਿ ਜਿਹੜੇ ਜਿਹੜੇ ਲੋਕ ਸੇਵਾਵਾਂ ਲੈਣ ਦੇ ਇੱਛੁਕ ਨੇ ਨਾ, ਉਹ ਆਪਣੀ ਸੇਵਾ ਆਪ ਹੀ ਕਰਨ ਉਹਨਾਂ ਦੀ। ਇੱਥੇ ਹੁਣ ਵੇਖੋ ਕਈ ਇਸ ਬਜ਼ੁਰਗ ਤੋਂ ਮੈਨੂੰ ਇੱਕ ਚੀਜ਼ ਤੇ ਸੇਧ ਮਿਲੀ ਹੈ ਨਾ, ਮੈਂ ਕਿ ਇਹ ਇਕੱਲਾ ਬਜ਼ੁਰਗ ਨਹੀਂ ਹੈ, ਮੈਂ ਹਾਰ ਕੇ ਵੇਖੋ ਤੁਹਾਡੇ ਸਾਹਮਣੇ ਵੀਡੀਓ ਬਣਾਈ ਹਾਰ ਕੇ, ਕਿਉਂਕਿ ਮੈਂ ਐਸੀਆਂ ਐਸੀਆਂ ਵੀਡੀਓ ਬਣਾਉਣ ਦੇ ਵਿੱਚ ਮੈਂ ਇੱਛੁਕ ਨਹੀਂ ਹੈਗਾ, ਪਰ ਸਮੇਂ ਦੀ ਲੋੜ ਸੀ। ਸਮੇਂ ਦੀ ਕੀ ਲੋੜ ਸੀ? ਕਿਉਂਕਿ ਸੰਸਥਾਵਾਂ ਵਾਲੇ ਵੀ ਜਿਹੜੇ ਆ, ਉਹ ਜਿਹੜੇ ਨਵੇਂ ਨਵੇਂ ਹਜੇ ਉੱਠੇ ਆ ਨਾ ਜਿਹੜੇ, ਉਹ ਵੀ ਮੁਹਤਾਜ ਹੋ ਜਾਣ, ਮੁਹਤਾਜ ਆਪਣਾ
ਕਿਉਂਕਿ ਅਸੀਂ ਵੀ ਲੋਕ ਬਾਕੀਆਂ ਵੱਲ ਵੇਖ ਕੇ ਸਿੱਖਦੇ ਹਾਂ ਬਹੁਤ ਕੁਛ।
ਸਿੱਖਦੇ ਬਹੁਤ ਹਨਾ। ਤੇ ਉਹ ਵੇਖੋ ਜੀ, ਉਹ ਬੰਦੇ ਨੇ ਜਿਹੜੇ ਐਕਸਪ੍ਰੈਸ਼ਨ ਬਣਾਏ ਨਾ, ਉਹ ਐਕਸਪ੍ਰੈਸ਼ਨ ਜਿਹੜੇ ਆ ਨਾ, ਉਹ ਸਾਡੇ ਕੋਲ, ਮੇਰੇ ਕੋਲ ਰੋਜ਼ ਦੀਆਂ 20 ਤੋਂ 30 ਬੀਬੀਆਂ ਸਾਡੇ ਪਾਸ ਆਉਂਦੀਆਂ, ਸਾਡੇ ਦਫ਼ਤਰਾਂ ਦੇ ਵਿੱਚ ਜਾਂਦੀਆਂ, ਜਿੱਥੇ ਜਿੱਥੇ ਸਾਡੇ ਦਫ਼ਤਰ ਹੈਗੇ ਨੇ ਹਿੰਮਤ ਐਨਜੀਓ ਦੇ।
ਖਾਸ ਕਰਕੇ ਮੈਂ ਡੀਲ ਕਰਦੀ ਹਾਂ ਜ਼ਿਆਦਾ ਲੇਡੀਜ਼ ਨੂੰ, ਉਹ ਜਦੋਂ ਆਉਂਦੀਆਂ ਨੇ ਉਦੋਂ ਉਹਨਾਂ ਦਾ ਚਿਹਰਾ ਇੱਦਾਂ ਹੁੰਦਾ ਵਾ ਕਿ ਵੀ ਬਹੁਤ ਜ਼ਿਆਦਾ ਹੀ ਤਰਸ ਵਾਲੇ ਹਾਲਾਤ ਨੇ, ਵੀ ਪਤਾ ਨਹੀਂ ਕਿੰਨੇ ਕੁ ਦਿਨਾਂ ਤੋਂ ਰੋਟੀ ਵੀ ਖਾਧੀ ਹੈ ਕਿ ਨਹੀਂ, ਸਾਡਾ ਇੱਦਾਂ ਵਾ ਵੀ ਅੱਥਰੂ ਤੱਕ ਆ ਜਾਂਦੇ ਨੇ।
ਹਾਂ ਹਾਂ
ਅਤੇ ਜਦੋਂ ਆਪਾਂ ਨੂੰ ਪਤਾ ਹੁੰਦਾ ਹੈ ਨਾ ਕਿ ਜਿਹਨੂੰ ਨੀਡ ਹੈਗੀ ਆ ਉਹਨੇ ਕਿਹੜੇ ਤਰੀਕੇ ਨਾਲ, ਕਿਉਂਕਿ ਹੁਣ ਇੰਨੇ ਸਾਲਾਂ ਤੋਂ ਹੈ ਨਾ ਇਹ ਚੀਜ਼ 'ਚ ਪਏ ਆ।
ਹਾਂ। ਹੁਣ ਵੇਖੋ ਜਦੋਂ ਇਨਕੁਆਇਰੀ ਹੁੰਦੀ ਆ, ਜਿਸ ਤਰ੍ਹਾਂ ਮੈਡਮ ਨੇ ਆਖਿਆ ਕਿ ਉੱਥੇ ਕੀ ਨਾ ਐਕਸਪ੍ਰੈਸ਼ਨ ਬਣਾਉਂਦੀਆਂ ਨੇ, ਮੇਰੇ ਸਾਹਮਣੇ ਵੀ ਆਉਂਦੀਆਂ, ਰਾਹ ਰਸਤੇ ਵਿੱਚ ਮੈਨੂੰ ਗੱਡੀ ਤੇ ਹੱਥ ਦੇ ਦਿੰਦੇ ਨੇ ਕਈ ਲੋਕ ਕਿ ਸਾਡੇ ਫਲਾਣੀ ਜਗ੍ਹਾ ਇਸ ਤਰ੍ਹਾਂ ਬੰਦਾ, ਫਲਾਣੀ ਜਗ੍ਹਾ ਔਰਤ ਆ, ਫਲਾਣੀ ਜਗ੍ਹਾ ਨੀਡੀ ਆ, ਕਿ ਉਹਨਾਂ ਦੀ ਸੇਵਾਵਾਂ ਜਿਹੜੀਆਂ ਹੋ ਸਕਣ। ਹੁਣ ਇਹਦੇ ਲਈ ਡੋਨਰ ਵੀ ਚਾਹੀਦਾ ਨਾ ਸਾਨੂੰ ਫਿਰ, ਹਨਾ।
ਮੈਂ ਉਹੀ ਗੱਲ ਕਰਨ ਲੱਗੀ ਹਾਂ ਨਾ ਕਿ ਜਦੋਂ ਆਉਂਦੀਆਂ ਨੇ ਅਤੇ ਆਪਾਂ ਹੁਣ ਪਹਿਲਾਂ ਤਾਂ ਤਰਸ ਦੇ ਆਧਾਰ 'ਤੇ ਹਰ ਇੱਕ ਦਾ ਹੈ ਨਾ ਹੈਲਪ ਹੋ ਜਾਂਦੀ ਸੀ, ਬਿਨਾਂ ਇਨਕੁਆਇਰੀ ਤੋਂ ਕਾਰਡ ਬਣ ਜਾਂਦੇ ਸੀ। ਹੁਣ ਜਿੱਦਾਂ ਜਿੱਦਾਂ ਅੱਗੇ ਅੱਗੇ ਹੈ ਨਾ ਵੀ ਚਲੋ ਸਾਰੇ ਫੋਰਮੈਟ ਚੇਂਜ ਹੋਏ ਨੇ, ਉਹਦੇ 'ਤੇ ਆਪਾਂ ਇਨਕੁਆਇਰੀ ਤੋਂ ਬਿਨਾਂ ਕਿਸੇ ਦਾ ਵੀ ਕਾਰਡ ਨਹੀਂ ਬਣਾਉਂਦੇ।
ਹਾਂ,
ਅਤੇ ਜਿਵੇਂ ਪਹਿਲਾਂ ਆਉਂਦੀਆਂ ਨੇ, ਆਪਾਂ ਉਹਨਾਂ ਨੂੰ ਜਾਂ ਤਾਂ ਟਾਈਮ ਦੇ ਦਈਦਾ ਕਿ ਆਪਾਂ ਇੰਨੇ ਦਿਨਾਂ ਤੱਕ ਤੁਹਾਡੇ ਘਰੇ ਆ ਕੇ ਇਨਕੁਆਇਰੀ ਕਰਾਂਗੇ, ਹਾਂ, ਕਿ ਇੰਨੇ ਦਿਨਾਂ ਤੱਕ ਤੁਹਾਡੇ ਘਰੇ ਆ ਕੇ ਇਨਕੁਆਇਰੀ ਕਰਾਂਗੇ, ਤੁਸੀਂ ਆਪਣੇ ਡਾਕੂਮੈਂਟ ਦੇ ਜਾਓ, ਜੇ ਸਾਨੂੰ ਲੱਗੇਗਾ ਤਾਂ ਤੁਹਾਡਾ ਕਾਰਡ ਬਣ ਜੂਗਾ, ਜਿਹੜੇ ਨਹੀਂ ਲੱਗੂਗਾ ਤਾਂ ਨਹੀਂ ਬਣੂਗਾ।
ਜੋ ਫਾਰਮੈਟ ਹੈਗਾ ਜਿਹੜਾ, ਹਨਾ। ਹਾਂ
ਅਤੇ ਉਹਨਾਂ ਜਿਨ੍ਹਾਂ ਦੇ ਤਾਂ ਮਨ ਦੇ ਵਿੱਚ ਚੋਰ ਹੁੰਦਾ, ਉਹਨਾਂ ਨੂੰ ਤਾਂ ਹੁੰਦਾ ਵੀ ਸਾਡੇ ਘਰੇ ਨਾ ਆਉਣ, ਹੁਣੇ ਜੋ ਮਿਲਦਾ ਮਿਲ ਜੇ।
ਹਾਂ, ਮਿਲ ਜੇ। ਹਾਂ ਹਾਂ, ਜਿਸ ਤਰ੍ਹਾਂ ਮੈਂ ਕਈ ਵਾਰ ਸੁਣਨ ਚ ਮਿਲਿਆ ਵਾ ਨਾ, ਤੇ ਮੈਂ ਜਦੋਂ ਬੈਠਾ ਨਾ ਕਈ ਵਾਰੀ ਕਿ ਜਦੋਂ ਉਹਨਾਂ ਨੂੰ ਅਸੀਂ ਕਹੀਦਾ ਵਾ ਕਿ ਅਸੀਂ ਤੁਹਾਡੇ ਘਰੇ ਆਵਾਂਗੇ, ਇਨਕੁਆਇਰੀ ਹੋਊਗੀ, ਟੀਮ ਘਰੇ ਜਾਏਗੀ, ਉਦੋਂ ਉਹ ਇੱਛੁਕ ਹੁੰਦੀਆਂ ਕਿ ਸਾਨੂੰ ਇੱਥੇ ਕੁਛ ਨਾ ਕੁਛ ਮਿਲ ਜੇ, ਹਨਾ, ਕਿ ਇੱਥੋਂ ਇੱਕ ਵਾਰੀ ਲੈ ਜਾਈਏ, ਜੇ ਆਏ ਆ ਤੇ ਅਸੀਂ ਸਾਡਾ ਖਾਲੀ ਨਾ ਹੋਵੇ, ਹਨਾ।
ਅਤੇ ਜਿਹੜੇ ਨੀਡੀ ਉਹ ਚਾਰ ਹਾਂ। ਹਾਂ।
ਤੇ ਪਰ ਇਹ ਆ ਕਿ ਕਈ ਕਈ ਐਸੇ ਲੋਕ ਆ ਜਿਹੜੇ ਇਸ ਤਰ੍ਹਾਂ ਇਹ ਤੇ ਆਮ ਚੱਲਦਾ ਵਾ ਇਹ ਤੇ, ਹਨਾ, ਪਰ ਜਿਹੜੇ ਲੋਕ ਬੇਵਕੂਫ ਬਣਾਉਂਦੇ ਆ। ਹੁਣ ਇੱਕ ਜਗ੍ਹਾ ਮੈਂ ਤੁਹਾਨੂੰ ਇੰਸੀਡੈਂਟ ਦੱਸ ਦਿੰਦਾ ਵਾਂ ਕਿ ਅੱਜ ਤੋਂ 3 ਕੁ ਮਹੀਨੇ ਦੀ ਗੱਲ ਹੋਣੀ ਆ ਕਿ ਜਿਹੜੀ ਮੇਰੇ ਖਿਆਲ 'ਚ ਤੁਹਾਨੂੰ ਯਾਦ ਹੋਏਗੀ। ਉਦੋਂ ਮੈਂ ਬੈਠਾ ਸੀ, ਇਕੱਲਾ ਸੀ ਮੈਂ, ਹਨਾ, ਰਾਤ ਦਾ 8:30 ਵਜੇ ਦਾ ਸਮਾਂ। ਇਸ ਤਰ੍ਹਾਂ ਹੀ ਕੋਈ ਕਿਰਾਇਆ ਮੰਗਣ ਆ ਗਿਆ ਕਿ ਮੈਂ ਫਲਾਣੀ ਜਗ੍ਹਾ ਜਾਣਾ ਵਾ। ਮੈਨੂੰ ਚੰਗੀ ਤਰ੍ਹਾਂ ਉਹ ਡੈਸਟੀਨੇਸ਼ਨ ਦਾ ਨਹੀਂ ਪਤਾ ਕਿ ਕਿਹੜੀ ਡੈਸਟੀਨੇਸ਼ਨ ਤੇ ਉਹਨੇ ਪਹੁੰਚਣਾ ਸੀ। ਉਹਨੇ ਆ ਕੇ ਆਖਿਆ ਕਿ ਮੇਰੇ ਕੋਲ ਇੰਨਾ ਕੁ ਮੇਰਾ ਕਿਰਾਇਆ ਲੱਗਦਾ ਵਾ, ਬਟੂਆ ਮੇਰਾ ਗਵਾਚ ਗਿਆ ਵਾ, ਤੇ ਸੋਹਣੇ ਕੱਪੜੇ ਪਾਏ ਸੀ ਉਹਨੇ। ਚਲੋ ਇਸ ਤਰ੍ਹਾਂ ਕਰਦੇ ਕਰਦੇ ਨਾ ਉਹਨਾਂ ਨੇ ਆਖਿਆ ਕਿ ਮੈਨੂੰ ਇੰਨੇ ਕੁ ਪੈਸਿਆਂ ਦੀ ਲੋੜ ਆ, 400-500 ਹਜ਼ਾਰ ਰੁਪਏ ਦੀ ਗੱਲ ਕੀਤੀ ਉਹਨਾਂ ਨੇ ਕਿ ਇੰਨਾ ਕੁ ਮੇਰਾ ਕਿਰਾਇਆ ਲੱਗਦਾ ਵਾ, ਜਿਹੜਾ ਹਰ ਇੱਕ ਨੂੰ ਸਮਝ ਵੀ ਆਉਂਦਾ ਹੈ ਕਿ ਇੱਥੋਂ ਦਾ ਇੰਨਾ ਕਿਰਾਇਆ ਹੋ ਸਕਦਾ ਵਾ ਇੰਨਾ, ਹਨਾ। ਉਹਨਾਂ ਨੂੰ ਮੈਂ ਆਖਿਆ ਕਿ ਮੇਰੇ ਕੋਲ ਕੈਸ਼ ਨਹੀਂ ਹੈਗਾ, ਹਨਾ। ਉਹਨਾਂ ਨੇ ਵੇਖੋ ਗੱਲ ਤੁਹਾਨੂੰ ਸਮਝ ਆ ਗਈ ਹੋਏਗੀ, ਪਤਾ ਲੱਗ ਗਿਆ ਮੈਂ ਤੁਹਾਨੂੰ ਸ਼ੇਅਰ ਕੀਤੀ ਸੀ। ਤੇ ਉਹਨਾਂ ਨੇ ਆਖਿਆ ਕਿ ਮੇਰੇ ਨਾਲ ਤੁਸੀਂ ਨਾ ਜੀਪੇ ਕਰ ਦਿਓ, ਹਨਾ। ਚਲੋ ਉਹਨਾਂ ਨੇ ਜੀਪੇ ਲਈ ਮੈਨੂੰ ਆਪਣਾ ਸਕੈਨਰ ਸਾਹਮਣੇ ਕੀਤਾ ਤੇ ਮੇਰੇ ਮਨ ਦੇ ਵਿੱਚ ਖਿਆਲ ਆਇਆ ਕਿ ਜੀਪੇ ਦਾ ਤਾਂ ਅਕਾਊਂਟ ਦੀ ਡਿਟੇਲ ਪਤਾ ਲੱਗ ਜਾਂਦੀ ਆ ਕਿ ਅਕਾਊਂਟ ਦੇ ਵਿੱਚ ਕਿੰਨੇ ਪੈਸੇ ਆ, ਹਨਾ।
ਹਾਂ।
ਤੇ ਮੈਂ ਉਹਦੇ ਕੋਲ ਨਾ ਮੋਬਾਈਲ ਲੈ ਲਿਆ ਕਿਸੇ ਬਹਾਨੇ ਨਾਲ। ਜਦੋਂ ਮੋਬਾਈਲ ਦੇ ਵਿੱਚ ਉਹਦੇ ਕੋਲ ਪੁੱਛਣ ਮੁਤਾਬਿਕ ਮੈਂ ਕੋਡ ਭਰਿਆ ਨਾ ਉਹਦਾ, ਤੇ ਉਹਦੇ ਵਿੱਚ 11 ਕੇ 12 ਹਜ਼ਾਰ ਰੁਪਈਆ ਹੈ। ਹੁਣ ਤੁਸੀਂ ਦੱਸੋ ਕਿ ਜਿਹੜਾ ਬੰਦਾ ਹਜ਼ਾਰ ਹਜ਼ਾਰ ਰੁਪਈਆ, 500-500 ਰੁਪਈਆ ਮੰਗਦਾ ਫਿਰਦਾ, ਉਹਦੇ ਅਕਾਊਂਟ ਦੇ ਵਿੱਚ 11,000 ਰੁਪਈਆ, ਉਹ ਮੈਨੂੰ ਫਰਾਡ ਕਿਸ ਤਰ੍ਹਾਂ ਦਾ ਹੈਗਾ? ਇਸ ਤਰ੍ਹਾਂ ਦੇ ਬੜੇ ਐਸੇ ਐਸੇ ਇੰਸੀਡੈਂਟ ਹੈਗੇ। ਹੁਣ ਰੀਸੈਂਟਲੀ ਸਾਡੇ ਨਾਲ ਹੋਇਆ, ਵੇਖੋ ਜੀ ਇੱਕ।
ਆਪਾਂ ਕੋਈ ਪਿੰਡ ਦਾ ਮੈਂਸ਼ਨ ਨਹੀਂ ਕਰਾਂਗੇ।
ਹਾਂ, ਮੈਂ ਕਿ ਮੈਂ ਉਹੋ ਹੀ ਗੱਲ ਕਹਿਣ ਲੱਗਾ ਵਾਂ ਕਿ ਨਾ ਅਸੀਂ ਪਿੰਡ ਦਾ ਨਾਂ ਲੈਣਾ, ਨਾ ਅਸੀਂ ਔਰਤ ਦਾ ਨਾਂ ਲੈਣਾ, ਨਾ ਉਹਦੀ ਮੰਗ ਸੀ ਉਸ ਮੰਗ ਦਾ ਨਾਂ ਲੈਣਾ। ਉਸ ਔਰਤ ਨੇ ਘਰ ਬੁਲਾਇਆ ਸਾਨੂੰ ਕਿਸੇ।
ਘਰ ਉਹਨੇ ਬੁਲਾਇਆ ਨਹੀਂ, ਉਹਨੇ ਕਾਲ ਕੀਤੀ, ਆਪਾਂ ਗੱਲ ਸੁਣੀ ਉਹਦੀ ਤੇ ਆਪਾਂ ਨੂੰ ਲੱਗਾ ਕਿ ਇਹ ਨੀਡੀ ਹੋ ਸਕਦੀ ਹੈ, ਕਿਉਂਕਿ ਉਹਨੇ ਮਿਹਨਤ ਦੀ ਗੱਲ ਵਿੱਚ ਜ਼ਿਕਰ ਕੀਤਾ।
ਹਾਂ ਹਾਂ, ਜਿਹੜੇ ਤਰੀਕੇ ਨਾਲ ਗੱਲ ਕੀਤੀ ਉਹ ਮੈਂ ਕਿ ਤੁਸੀਂ ਸੁਣੀ ਸੀ ਮੇਰੇ ਖਿਆਲ 'ਚ।
ਆਪਾਂ ਚਲੋ ਇੰਨੀ ਕਲੀਅਰ ਕਰ ਦਿੰਨੇ ਆ ਕਿ ਆਪਾਂ ਕਦੇ ਉਹਨਾਂ ਦੀ ਕੋਈ ਉਹ ਨਹੀਂ ਕੀਤੀ, ਸ਼ੋਅ ਨਹੀਂ ਕੀਤੀ ਹੈਗੀ ਕਿ ਉਹ ਕੌਣ ਨੇ, ਕੋਈ ਫੋਟੋ ਨਹੀਂ ਪਾਈ।
ਹਾਂ ਹਾਂ,
ਆਪਾਂ ਜਸਟ ਇੱਕ ਲਾਈਵ ਦੇ ਵਿੱਚ ਉਹਨਾਂ ਦਾ ਜ਼ਿਕਰ ਕੀਤਾ ਸੀਗਾ ਕਿ ਉਹ ਇੱਕ
ਜ਼ਿਕਰ ਕੀਤਾ ਹੈ ਨਾ। ਤੇ ਉਹ ਮੈਂ ਦੱਸ ਦਿੰਦਾ ਤੁਹਾਨੂੰ, ਹਨਾ, ਮੈਂ ਦੱਸ ਦਿੰਦਾ ਮੈਨੂੰ ਕੀ ਨਾਂ ਦਾ ਉਹ। ਵੇਖੋ ਜੀ, ਉਹਨਾਂ ਨੇ ਕਿਹੜੇ ਤਰੀਕੇ ਨਾਲ ਸਾਡੇ ਨਾਲ ਅਪਰੋਚ ਕੀਤੀ ਕਿ ਮੈਂ ਨੀਡੀ ਹੈਗੀ ਆ, ਮੈਨੂੰ ਆਹ ਚੀਜ਼ ਦੀ ਲੋੜ ਆ। ਮੇਰੇ ਖਿਆਲ 'ਚ ਜਿਨ੍ਹਾਂ ਜਿਨ੍ਹਾਂ ਨੇ ਉਹ ਲਾਈਵ ਸੁਣਿਆ ਹੈਗਾ, ਉਹਨਾਂ ਨੂੰ ਪਤਾ ਲੱਗ ਗਿਆ ਹੋਏਗਾ, ਹਨਾ। ਤੇ ਉਸ ਔਰਤ ਦੀ ਨਾ ਅਸੀਂ ਫੋਟੋ ਯੂਜ਼ ਕੀਤੀ, ਨਾ ਉਹਨੂੰ ਵੀਡੀਓ ਦੇ ਵਿੱਚ ਲੈ ਕੇ ਆਂਦਾ, ਨਾ ਉਹਦਾ ਜ਼ਿਕਰ ਕੀਤਾ ਕਿ ਉਹ ਕਿਹੜੇ ਪਿੰਡ ਦੀ ਹੈ, ਹਨਾ।
ਘਰ ਵੀ ਨਹੀਂ ਦਿਖਾਇਆ।
ਘਰ ਵੀ ਨਹੀਂ ਵਿਖਾਇਆ ਸੀ ਅਸੀਂ, ਜਦ ਕਿ ਘਰ ਸਹਿਬੇ ਸੀ। ਜਿਹੜੇ ਤਰੀਕੇ ਨਾਲ ਉਹਨੇ ਗਲੇਡੂ ਸੁੱਟ ਕੇ, ਅੱਥਰੂ ਵਹਾ ਕੇ ਸਾਨੂੰ ਦਰਦ ਦੱਸਿਆ ਨਾ, ਜੋ ਜੋ ਕੁਝ ਝੂਠ ਬੋਲਿਆ, ਮੈਂ ਝੂਠ ਦਾ ਅੰਤ ਤੁਹਾਨੂੰ ਦੱਸਣ ਲੱਗਾ ਹਾਂ ਕਿ ਝੂਠ ਦਾ ਅੰਤ ਕਿੱਥੇ ਹੋਇਆ। ਵੇਖੋ, ਹਰ ਇੱਕ ਝੂਠ ਦਾ ਅੰਤ ਜ਼ਰੂਰ ਹੁੰਦਾ ਜੀ। ਤੇ ਉਸ ਔਰਤ ਨੇ ਇੱਥੋਂ ਤੱਕ ਆਖਿਆ ਕਿ ਮੇਰਾ ਜਿਹੜਾ ਹਸਬੈਂਡ ਸੀ, ਉਹ ਹਾਰਟ ਅਟੈਕ ਦੇ ਨਾਲ ਡੈਥ ਹੋ ਗਈ ਉਹਦੀ।
ਹਾਂ, ਕਹਿੰਦੀ ਸਾਰੀ ਉਮਰ ਬਾਹਰ ਕਮਾਈ ਕੀਤੀ।
ਸਾਰੀ ਉਮਰ ਬਾਹਰ ਕਮਾਈ ਕੀਤੀ, ਬਾਹਰੋਂ ਕਮਾਈ ਕਰਕੇ ਤੇ ਮੇਰਾ ਘਰ ਵੇਖੋ, ਆਲੀਸ਼ਾਨ ਘਰ ਬਣਾਇਆ। ਹੁਣ ਬਸ ਇਸ ਆਲੀਸ਼ਾਨ ਘਰ ਦੇ ਵਿੱਚ ਇੱਕ ਚੀਜ਼ ਨਹੀਂ ਹੈਗੀ, ਕਮਾਈ ਨਹੀਂ ਹੈਗੀ। ਤੇ ਕਮਾਈ ਤੋਂ ਬਗੈਰ ਆਲੀਸ਼ਾਨ ਘਰ ਵੀ ਜਿਹੜੇ ਆ, ਉਹ ਕੁੱਲੀਆਂ ਦੇ ਸਮਾਨ ਹੁੰਦੇ ਨੇ, ਹਨਾ। ਤੇ ਉਹ ਵੇਖੋ ਜੀ, ਅਸੀਂ ਤਰਸ ਦੇ ਆਧਾਰ ਦੇ ਉੱਤੇ ਲਾਈਵ ਪਾ ਕੇ ਤੇ ਉਹਨਾਂ ਦੀ ਮੰਗ ਸਾਰੀ ਸੰਗਤ ਦੇ ਸਾਹਮਣੇ, ਤੁਹਾਡੇ ਸਾਰਿਆਂ ਦੇ ਸਾਹਮਣੇ ਰੱਖੀ। ਉਹ ਤੋਂ ਰੱਖਣ ਤੋਂ ਬਾਅਦ ਸਾਨੂੰ ਕਾਲਾਂ ਵੀ ਆਈਆਂ ਉਹਨਾਂ ਦੀ ਲੋੜ ਦੇ ਲਈ ਕਿ ਜੇ ਤੁਸੀਂ ਲੋੜ ਪੂਰੀ ਕਰਨਾ ਚਾਹੁੰਦੇ, ਅਸੀਂ ਵੀ ਤੁਹਾਡੇ ਨਾਲ ਕੰਟਰੀਬਿਊਟ ਕਰ ਦਿੰਦੇ ਹਾਂ, ਹਨਾ। ਤੇ ਉਹ ਵੇਖੋ ਜੀ, ਕਈਆਂ ਦੀ ਸੇਵਾਵਾਂ ਸਾਡੇ ਕੋਲ ਹਜੇ ਤੱਕ ਪਈਆਂ ਨੇ ਉਹਨਾਂ ਦੀਆਂ, ਤੇ ਛੋਟੀ ਛੋਟੀ ਅਮਾਉਂਟ ਸੀ।
ਨਹੀਂ, ਤੁਸੀਂ ਕਨਫਰਮ ਕਲੀਅਰ ਹੀ ਕਰ ਦਿਓ ਨਾ ਕਿ ਆਪਾਂ ਕਾਲਸ ਬਹੁਤ ਆਈਆਂ, ਬਟ ਮਤਲਬ ਜਿਹੜੇ ਸਾਡੇ ਅਨਨੋਨ ਸੀਗੇ, ਉਹਨਾਂ ਚੋਂ ਕਿਸੇ ਨੇ ਉਹਦੇ ਲਈ ਕੋਈ ਹੈਲਪ ਕੀਤੀ ਨਹੀਂ ਆ।
ਕੀਤੀ ਨਹੀਂ, ਹਾਂ।
ਤੇ ਆਪਾਂ ਆਪਣੇ ਜਿਵੇਂ ਫਰੈਂਡ ਸਰਕਲ ਦੇ ਵਿੱਚ ਸ਼ੇਅਰ ਕੀਤਾ, ਪਰਸਨਲੀ ਫੋਨ ਕਰ ਕਰਕੇ, ਕੁਝ ਮੇਰੀਆਂ ਫਰੈਂਡਸ, ਕੁਝ ਤੁਹਾਡੇ ਫਰੈਂਡਸ, ਤੇ ਉਹਨਾਂ ਦੇ ਵਿੱਚੋਂ ਮਤਲਬ ਕਿ ਲਾ ਲਓ ਚਾਰ ਕਿ ਪੰਜ ਜਣਿਆਂ ਨੇ 5-500, 3500 ਰੁਪਇਆ ਉਹਦਾ ਆਇਆ।
ਹਾਂ ਹਾਂ 3500 ਰੁਪਏ ਸਾਡੇ ਕੋਲ ਇਕੱਠਾ ਹੋਇਆ ਤੇ ਅਸੀਂ ਨਾ, ਆਪਣੇ ਕੋਲੋਂ ਸੰਸਥਾਵਾਂ ਦੇ ਜਿਹੜੇ ਅਕਾਊਂਟ ਹੁੰਦੇ ਆ, ਉਸ ਅਕਾਊਂਟ ਦੇ ਵਿੱਚੋਂ ਬਾਕੀ ਦੀ ਅਮਾਉਂਟ ਰੱਖ ਕੇ ਤੇ ਅਸੀਂ ਉਹਨਾਂ ਨੂੰ 10,000 ਰੁਪਏ ਦੀ ਜਿਹੜੀ ਵੀ ਲੋੜ ਸੀ ਉਹਨਾਂ ਦੀ, ਉਹ ਲੋੜ ਪੂਰੀ ਕਰ ਦੇਣੀ ਸੀ। ਤੇ ਅਸੀਂ ਵੇਖ ਵੀ ਆਏ, ਸਾਰਾ ਕੁਝ ਪੁੱਛ ਵੀ ਲਿਆ ਕਿ ਇਸ ਤਰੀਕ ਨੂੰ ਅਸੀਂ ਉਹਨਾਂ ਕੋਲ ਦੇ ਆਉਣਾ ਵਾ। ਇਨ ਬਿਟਵੀਨ ਉਸ ਸਮੇਂ ਦੇ ਵਿੱਚ ਵੇਖੋ ਮੈਨੂੰ ਘੱਟੋ ਘੱਟ ਨਹੀਂ ਤੇ ਉਸ ਔਰਤ ਦੇ ਲਈ ਘੱਟੋ ਘੱਟ 20-30 ਫੋਨ ਆਏ ਆ। ਹਨਾ, 20-30 ਦੇ ਕਰੀਬ ਫੋਨ ਆਏ ਆ ਤੇ ਵੱਖਰੇ ਵੱਖਰੇ ਨੰਬਰਾਂ ਤੋਂ ਵੱਖਰੇ ਵੱਖਰੇ ਪਰਸਨ ਦੇ ਫੋਨ ਆਏ ਆ। ਤੇ
ਜਦ ਕਿ ਉਹ ਉਸ ਪਿੰਡ ਤੋਂ ਜਿਹੜੇ ਬਾਹਰ ਵੀ ਰਹਿੰਦੇ ਸੀ, ਉੱਥੋਂ ਵੀ ਕਾਲਸ ਆਈਆਂ।
ਉੱਥੋਂ ਵੀ ਫੋਨ ਆ, ਬਾਹਰਲੇ ਮੁਲਕਾਂ ਤੋਂ ਵੀ ਮੈਨੂੰ ਫੋਨ ਆਏ, ਜਿਨ੍ਹਾਂ ਜਿਨ੍ਹਾਂ ਨੇ ਉਹ ਲਾਈਵ ਵੇਖਿਆ, ਲਾਈਵ ਚੱਲ ਗਿਆ ਉਹ। ਉਸ ਲਾਈਵ ਦੇ ਵਿੱਚ ਉਹਨਾਂ ਨੇ ਆਖਿਆ ਕਿ ਉਹ ਬੰਦਾ ਜਿਹੜਾ ਇਹ ਕਹਿ ਰਹੇ ਆ ਨਾ ਕਿ ਹਾਰਟ ਅਟੈਕ ਦੇ ਨਾਲ ਡੈਥ ਹੋਈ, ਉਹ ਬੰਦਾ ਇੱਕ ਹਿਸਾਬ ਦਾ ਇਹਨਾਂ ਨੇ ਮਾਰਿਆ। ਇੱਕ ਉਹ ਬੰਦਾ ਫਾਹਾ ਲੈ ਕੇ ਮਰਿਆ। ਕਿਉਂ? ਕਿਉਂਕਿ ਉਹ ਸਾਰਾ ਕੁਝ ਦੱਸਿਆ, ਮੈਂ ਦੱਸਣਾ ਨਹੀਂ ਚਾਹੁੰਦਾ। ਹੁਣ ਵੇਖੋ ਤੁਸੀਂ, ਉਸ ਔਰਤ ਦਾ ਬਾਅਦ ਚ ਸਾਨੂੰ ਫੋਨ ਨਹੀਂ ਆਇਆ, ਨਾ ਫੋਨ ਆਇਆ ਉਹਦਾ, ਨਾ ਉਹਨੇ ਇਹ ਚਾਹਿਆ ਕਿ ਮੇਰੀ ਮਦਦ ਕਿਉਂ ਨਹੀਂ ਹੋਈ, ਨਾ ਉਹਨੇ ਮੈਸੇਜ ਕੀਤਾ। ਹੁਣ ਉੱਥੇ ਵੇਖੋ, ਉੱਥੇ ਫਰਾਡਗੀ ਦੀ ਹੱਦ ਵੇਖੀ ਤੁਸੀਂ। ਲੋੜ ਹੋਊਗੀ ਉਹਨੂੰ, ਪਰ ਇਹ ਆ ਕਿ ਝੂਠ ਮਾਰ ਕੇ ਕਿਉਂ ਲੈਂਦੇ ਗਏ?
ਉਹਨੇ ਉਸ ਚੀਜ਼ ਦੀ ਤੇ ਮੰਗ ਰੱਖੀ ਕਿ ਮੈਨੂੰ ਆਹ ਚੀਜ਼ ਲੈ ਦਿਓ, ਮੈਂ ਖੁਦ ਕਮਾਈ ਕਰਕੇ ਤੇ ਆਪਣੇ ਬੱਚੇ ਪਾਲਣਾ ਚਾਹੁੰਦੀ ਆ। ਉਸ ਤੋਂ ਇਲਾਵਾ ਵੀ ਉਹ ਨਾ ਪਰਸਨਲੀ ਜਿਸ ਤਰ੍ਹਾਂ ਮੈਨੂੰ ਬੜਾ ਦੁੱਖ ਲੱਗਾ ਹਨਾ ਉਸ ਚੀਜ਼ ਦਾ, ਤੇ ਉਹ ਪਰਸਨਲੀ ਵੀ ਉਹਨੇ ਮੈਨੂੰ ਫੋਨ ਕੀਤਾ ਕਿ ਮੇਰੇ ਬੱਚਿਆਂ ਦੇ ਖਰਚੇ ਬੜੇ, ਤਿੰਨ ਬੱਚੇ ਨੇ, ਤੁਸੀਂ ਮੇਰੇ ਬੱਚਿਆਂ ਦੀ ਫੀਸਾਂ ਦਾ ਕੁਝ ਕਰਵਾ ਦਿਓ। ਮੈਂ ਉਹਨੂੰ ਕਿਹਾ ਕਿ ਇੱਕ ਸੰਸਥਾ ਹੈਗੀ ਆ, ਆਪਾਂ ਤੁਹਾਨੂੰ ਉਹਨਾਂ ਨਾਲ ਮਿਲਵਾ ਦਾਂਗੇ ਤੇ ਵੀ ਉਹ ਫੀਸਾਂ ਤੇ ਹੀ ਕੰਮ ਕਰਦੇ ਨੇ, ਤੇ ਤੁਸੀਂ ਆਪ ਗੱਲ ਕਰ ਲਓ ਡਾਇਰੈਕਟ ਉਹਨਾਂ ਨਾਲ, ਆਪਾਂ ਕੋਈ ਸਿਫਾਰਿਸ਼ ਨਹੀਂ ਪਾਉਣੀ, ਕੁਛ ਨਹੀਂ, ਜੇ ਤੁਹਾਡਾ ਹੁੰਦਾ ਹੋਏਗਾ ਹੋ ਜਾਏਗਾ।
ਜਿਹੜੇ ਫੀਸਾਂ ਤੇ ਕੰਮ ਕਰਦੇ ਨੇ।
ਫਿਰ ਉਹਨਾਂ ਨੇ ਇੱਥੋਂ ਤੱਕ ਕਿਹਾ ਕਿ ਮੇਰੀ ਵੱਡੀ ਬੇਟੀ ਜਿਹੜੀ ਆ, ਉਹ ਮਤਲਬ ਕਿ ਪ੍ਰਾਈਵੇਟ ਹੀ ਮਤਲਬ ਕਿ ਸਕੂਲ ਕਰਦੀ ਆ, ਪਲੱਸ 2 ਚ ਹੈਗੀ ਆ ਤੇ ਪ੍ਰਾਈਵੇਟ ਹੀ ਹੈ, ਉਹਨੇ ਆਪਣਾ ਐਡਮਿਸ਼ਨ ਲਈ ਹੋਈ ਹੈ ਤੇ ਉਹ ਕਦੇ ਕਿਤੇ ਸਕੂਲ ਜਾਂਦੀ ਆ, ਤੇ ਉਹਦੇ ਵਾਸਤੇ ਕੋਈ ਕੰਮ ਵੇਖ ਦਿਓ ਕਿ ਉਹ ਜਿਹੜਾ ਕੰਮ ਕਰ ਲਵੇ ਤੇ ਸਾਡੇ ਹੋਰ ਘਰ ਦਾ ਸਰਕਲ ਵਧੀਆ ਚੱਲ ਜੇ।
ਮੈਂ ਇੱਥੋਂ ਤੱਕ ਕਿ ਉਸ ਏਰੀਏ ਦੇ ਨੇੜੇ ਤੇੜੇ ਸਾਰੇ ਕਿਤੇ ਪਤਾ ਕੀਤਾ ਤੇ ਉਹਨੂੰ ਕੰਮ ਮਿਲਣ ਦੀ ਇੱਕ ਆਸ ਵੀ ਜਾਗ ਗਈ।
ਹਾਂ।
ਆਪਾਂ ਮਤਲਬ ਕਿ ਸੋਚਿਆ ਸੀ ਕਿ ਉਹਨੂੰ ਹਰ ਤਰ੍ਹਾਂ ਦੀ ਸਪੋਰਟ ਕਰਾਂਗੇ, ਕਿ ਜਿਵੇਂ ਅਸੀਂ ਸਿਮਰਨ ਹੋਰਾਂ ਕੋਲ ਜਾਂਦੇ ਹਾਂ ਕਿ ਉਹ ਬੱਚਿਆਂ ਦੀ ਲੋੜਾਂ ਵਾਸਤੇ ਬੜਾ ਧਿਆਨ ਰੱਖੀਦਾ, ਤੇ ਪਤਾ ਨਹੀਂ ਕੱਲ੍ਹ ਨੂੰ ਕਦਰ ਪੈਣੀ ਹੈ, ਚੱਲ ਨਹੀਂ ਪੈਣੀ ਹੁੰਦੀ, ਉਹ ਤੇ ਮਹਾਰਾਜ ਦੇ ਹੱਥ ਵੱਸ ਆ, ਪਰ ਇਹ ਹੈ ਕਿ ਆਪਣੇ ਵੱਲੋਂ ਪੂਰਾ।
ਹਾਂ। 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 ਬਾਕੀ ਕਦਰ ਪੈਂਦੀ ਨਹੀਂ ਹੁੰਦੀ, ਇਹ ਮੈਨੂੰ ਪਤਾ ਵਾ, ਕਿਉਂਕਿ ਵੇਖੋ ਜੀ, ਇਹ ਮੇਰੇ ਵਾਈਫ ਆ ਜਿਹੜੇ, ਜਿਹਨਾਂ ਦੀ ਆਵਾਜ਼ ਤੁਸੀਂ ਸੁਣ ਰਹੇ ਜੇ, ਇਹ ਇਹਨਾਂ ਨੂੰ ਇਨਵੋਲਵ ਹੋਏ ਨੂੰ ਹਜੇ ਸਾਲ ਡੇਢ ਸਾਲ ਹੋਇਆ ਵਾ NGO ਦੇ ਵਿੱਚ। ਮੈਂ 9 ਸਾਲ ਦੇ ਕਰੀਬ, 9 ਸਾਲ ਜਾਣਦਿਆ, 9 ਸਾਲ ਦੇ ਕਰੀਬ ਹੋ ਚੁੱਕੇ ਆ। ਮੈਂ ਉਹ ਕੁਝ ਵੇਖਿਆ ਵਾ ਕਿ ਜਿਹੜਾ ਮੈਂ ਸੋਚ ਵੀ ਨਹੀਂ ਸਕਦਾ ਕਿ ਇਹ ਕੁਝ ਵੀ ਸੰਸਥਾਵਾਂ ਦੇ ਨਾਲ ਹੋ ਸਕਦਾ, ਇਹ ਕੁਝ ਵੀ ਮੇਰੇ ਨਾਲ ਹੋ ਸਕਦਾ।
ਜੈਂਟਸ ਜਿਹੜੇ ਨੇ ਉਹ ਤੇ ਬੜੇ ਦਿਲ ਵਾਲੇ ਹੁੰਦੇ ਨੇ, ਉਹ ਇਸ ਚੀਜ਼ ਨੂੰ ਬੜੀ ਅੱਛੇ ਤਰੀਕੇ ਨਾਲ ਸਮਝ ਸਕਦੇ ਨੇ ਵੀ ਹਨਾ ਕੌਣ ਫਰਾਡ ਕਰ ਰਿਹਾ।
ਹਾਂ
ਮੈਂ ਜਦੋਂ ਲੇਡੀਜ਼ ਦੀ ਖਾਸ ਕਰਕੇ ਪ੍ਰੋਬਲਮ ਸੁਣਦੀ ਹਾਂ ਤੇ ਮੈਂ ਬੜੀ ਜ਼ਿਆਦਾ ਦਿਲੋਂ ਦੁੱਖ, ਇੰਨਾ ਮਨ ਨੂੰ ਲੱਗ ਜਾਂਦੀ ਟੈਨਸ਼ਨ ਕਿ ਬੜਾ ਮੂਡ ਅਪਸੈਟ ਰਹਿੰਦਾ ਹਨਾ, ਬੜਾ ਜ਼ਿਆਦਾ ਕਿਸੇ ਨਾਲ ਬੋਲਣ ਨੂੰ ਜੀਅ ਨਹੀਂ ਕਰਦਾ ਜਦੋਂ ਕਿਸੇ ਦੀ ਪ੍ਰੋਬਲਮ ਸੁਣ ਲਈਦੀ ਹੈ।
ਹਾਂ ਹਾਂ ਹਾਂ
ਤੇ ਉਹਦੇ ਕਰਕੇ ਪਤਾ ਨਹੀਂ ਹਨਾ ਵੀ ਕਿੱਦਾਂ ਇੰਨਾ ਵੱਡਾ ਲੋਕੀ ਦਿਲ ਕਰ ਲੈਂਦੇ ਆ ਕਿ ਕਿਸੇ ਨੂੰ ਕਿਸ ਤਰ੍ਹਾਂ ਧੋਖਾ ਦੇ ਸਕਦੇ ਆ ਜਾਂ ਕਿਸ ਤਰ੍ਹਾਂ ਬੇਵਕੂਫ ਬਣਾ ਲੈਂਦੇ ਆ, ਬੜਾ ਮਨ ਨੂੰ ਦੁੱਖ ਹੁੰਦਾ ਵਾ।
ਹਾਂ।
ਬਾਕੀ ਚਲੋ।
ਚਲੋ ਬਾਕੀ ਇਹ ਹੈ ਕਿ ਆਖਰ ਜਿਹੜਾ ਵਾ ਆਂਦੇ ਆ, ਗਰੀਬਾਂ ਉੱਪਰ ਜੇ ਖਿੰਝੇ ਦਾੜੀ, ਪਾਰ ਬ੍ਰਹਮ ਸਾ ਅਗਨ ਮੇ ਸਾੜੀ, ਪੂਰਾ ਨਿਆਂ ਕਰੇ ਕਰਤਾਰ, ਆਪਣੇ ਦਾਸ ਕੋ ਰਾਖਣਹਾਰ।
ਆਪਣੇ ਦਾਸ ਕੋ ਰੱਖ।
ਆਪਣੇ ਦਾਸ ਨੂੰ ਆਪ ਰੱਖਦਾ, ਆਪਣਾ ਹੱਥ ਦੇ ਕੇ ਬਚਾ ਲੈਂਦਾ। ਜਿਸ ਤਰ੍ਹਾਂ ਮੱਖਣ ਸ਼ਾਹ ਲਬਾਣਾ ਜੀ ਨੂੰ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਬੇੜਾ ਪਾਰ ਲਵਾਇਆ ਸੀ ਨਾ, ਇਸੇ ਤਰੀਕੇ ਨਾਲ ਬੇੜਾ ਪਾਰ ਕਰ ਦਿੰਦੇ ਆ। ਐਸੇ ਐਸੇ ਲੋਕ ਵੀ ਆਉਣੇ ਬੜੇ ਜ਼ਿਆਦਾ ਜ਼ਰੂਰੀ ਜੇ। ਕਿਉਂ ਜ਼ਰੂਰੀ ਆ? ਕਿਉਂਕਿ ਤੁਹਾਨੂੰ ਬਹੁਤ ਕੁਛ ਸਿਖਾ ਕੇ ਜਾਂਦੇ, ਇੰਨਾ ਕੁਛ ਸਿਖਾ ਕੇ ਜਾਂਦੇ। ਆਂਦੇ ਆ ਡਿੱਗ ਡਿੱਗ ਕੇ ਜਿਹੜਾ ਸਵਾਰ ਹੁੰਦਾ ਵਾ, ਠੇਡੇ ਖਾ ਖਾ ਕੇ ਸਵਾਰ ਹੁੰਦਾ ਵਾ। ਆਪਣਾ ਜਿਹੜਾ ਮਨ ਵਾ ਨਾ, ਇਹ ਮਨ ਜਿਹੜਾ ਵਾ ਬਦਾਮ ਖਾ ਕੇ ਤਗੜਾ ਨਹੀਂ ਹੁੰਦਾ, ਇਹ ਲੱਸੀਆਂ ਘਿਓ ਖਾ ਕੇ ਤਗੜਾ ਨਹੀਂ ਹੁੰਦਾ, ਇਹ ਠੇਡੇ ਖਾ ਖਾ ਕੇ ਤੇ ਧੋਖੇ ਖਾ ਖਾ ਕੇ ਹੁੰਦਾ ਵਾ ਇਹ ਤਗੜਾ। ਤੇ ਬਾਕੀ ਆ ਕਿ ਸਵਾਗਤ ਹੈ ਐਸੇ ਐਸੇ ਲੋਕਾਂ ਦਾ ਵੀ, ਤੇ ਉਹਨਾਂ ਦਾ ਵੀ ਬਹੁਤ ਜ਼ਿਆਦਾ ਦਿਲੋਂ ਧੰਨਵਾਦ ਆ ਜਿਨ੍ਹਾਂ ਨੇ ਬਹੁਤ ਜ਼ਿਆਦਾ ਇਸ ਸੇਵਾਵਾਂ ਦੇ ਵਿੱਚ ਹਿੱਸਾ ਪਾਉਂਦੇ ਨੇ। ਸਭ ਤੋਂ ਵੱਡੀ ਗੱਲ ਉਹਨਾਂ ਦਾ ਧੰਨਵਾਦ ਆ ਜਿਹੜੇ ਵੀਡੀਓਸ ਨੂੰ ਸ਼ੇਅਰ ਕਰਦੇ ਨੇ ਤੇ ਲਾਈਕ ਕਰਦੇ ਨੇ।
ਬਾਕੀ ਇੱਕ ਗੱਲ ਮੈਂ ਹੋਰ ਕਲੀਅਰ ਕਰ ਦੇਣੀ ਹੈ ਕਿ ਜਿਹੜੀ ਆਪਾਂ ਇਹ ਚੀਜ਼ ਮੈਂਸ਼ਨ ਕੀਤੀ ਹੈ ਕਿ 3500 ਰੁਪਈਆ ਉਹਨਾਂ ਦੀ ਸਾਡੇ ਫਰੈਂਡ ਸਰਕਲ ਦੇ ਵਿੱਚੋਂ ਕਿਸੇ ਨੇ ਵੀ ਸਾਰਿਆਂ ਨੇ 5-500, ਕਿਸੇ ਨੇ 1000 ਰੁਪਈਆ ਭੇਜਿਆ ਸੀਗਾ, ਉਹ ਅਗਲੇ 27 ਦਸੰਬਰ ਨੂੰ ਦੁੱਧ ਦੀ ਸੇਵਾ ਆ ਰਹੀ ਹੈ ਤੇ ਆਪਾਂ ਉਹਨਾਂ ਦੀ ਨੇਕ ਕਮਾਈ ਚੋਂ ਜਿਹੜੀ ਉਹਨਾਂ ਨੇ ਤਿਲ ਫੁੱਲ ਭੇਜੇ ਸੀਗੇ।
ਹਾਂ ਹਾਂ, 27 ਤਰੀਕ ਨੂੰ ਮੈਂ ਤੁਹਾਨੂੰ ਇੱਕ ਬੇਨਤੀ ਕਰ ਦਿੰਦਾ, ਅੱਜ ਮੈਨੂੰ ਗੱਲਾਂ ਵਿੱਚੋਂ ਗੱਲਾਂ ਯਾਦ ਆ ਜਾਂਦੀਆਂ ਨੇ ਕਿ 27 ਦਸੰਬਰ ਨੂੰ ਹਰ ਸਾਲ ਦੀ ਤਰ੍ਹਾਂ ਜਿਹੜਾ ਮੋਤੀ ਰਾਮ ਮਹਿਰਾ ਜੀ ਹੋਏ ਨੇ, ਜਿਨ੍ਹਾਂ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ ਦੇ ਵਿੱਚ, ਮਾਤਾ ਜੀ ਨੂੰ, ਮਾਤਾ ਗੁਜਰ ਕੌਰ ਜੀ ਨੂੰ ਠੰਡੇ ਬੁਰਜ ਦੇ ਵਿੱਚ ਜਾ ਕੇ ਬਿਨਾਂ ਵੇਖੋ ਆਗਿਆ ਨਹੀਂ ਸੀ ਉੱਥੇ ਜਾਣ ਦੀ ਕਿਸੇ ਨੂੰ। ਉਹਨਾਂ ਨੇ ਆਪਣੇ ਜਾਨ ਤਲੀ ਤੇ ਰੱਖ ਕੇ ਉਹਨਾਂ ਨੂੰ ਦੁੱਧ ਛਕਾਇਆ ਸੀ ਕਿ ਭੁੱਖੇ ਨੇ ਬੱਚੇ ਤੇ ਮਾਂ ਮੇਰੀ ਭੁੱਖੀ ਆ, ਤੇ ਉਹਨਾਂ ਨੂੰ ਆਪਣੇ ਜਾਨ ਤਲੀ ਤੇ ਰੱਖ ਕੇ ਆਪਣਾ ਸਾਰਾ ਪਰਿਵਾਰ ਵਾਰ ਕੇ ਵੀ ਉਹਨਾਂ ਨੇ ਦੁੱਧ ਦਾ ਲੰਗਰ ਲਾਇਆ ਸੀ, ਦੁੱਧ ਉਹਨਾਂ ਨੂੰ ਛਕਾਇਆ ਸੀ। ਕਿ ਇਸ ਉਹਨਾਂ ਦੀ ਯਾਦ ਦੇ ਵਿੱਚ, ਭਾਈ ਮੋਤੀ ਰਾਮ ਮਹਿਰਾ ਜੀ ਦੀ ਯਾਦ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ 27 ਦਸੰਬਰ ਨੂੰ ਹਿੰਮਤ NGO ਇੱਕ ਉਪਰਾਲਾ ਕਰਦਾ ਵਾ ਕਿ ਉਹਨਾਂ ਨੂੰ ਯਾਦ ਕਰਦਿਆਂ ਹਰ ਇੱਕ ਨੂੰ ਦੁੱਧ ਦਾ ਜਿਹੜੀ ਸੇਵਾ ਵਾ, ਦੁੱਧ ਦਾ ਲੰਗਰ ਲਾਉਂਦੇ ਆ। ਉਸ ਦੁੱਧ ਦਾ ਲੰਗਰ 27 ਤਰੀਕ ਨੂੰ ਸਵੇਰੇ 12 ਕੁ ਵਜੇ ਸ਼ੁਰੂ ਹੋਣਾ ਵਾ, 5-6 ਵਜੇ ਤੱਕ ਚੱਲੇਗਾ। ਠੰਡ ਬਹੁਤ ਹੁੰਦੀ ਆ, ਗਰਮਾ ਗਰਮ ਦੁੱਧ, ਬਦਾਮਾਂ ਵਾਲਾ ਦੁੱਧ, ਜੋ ਵੀ ਉਹਦੇ ਵਿੱਚ ਰਸਦ ਪਏਗੀ। ਜਿਹੜਾ ਜਿਹੜਾ ਵੀ ਸੇਵਾ ਕਰਨਾ ਚਾਹੁੰਦਾ ਵਾ ਦੁੱਧ ਦੀ, ਉਹ ਵੀ ਸਾਡੇ ਸਾਹਮਣੇ ਜ਼ਰੂਰ ਆਵੇ। ਵੀਡੀਓ ਦੇ ਉੱਤੇ ਮੋਬਾਈਲ ਨੰਬਰ ਚੱਲਦਾ ਹੋਏਗਾ, ਉਸ ਮੋਬਾਈਲ ਨੰਬਰ ਦੇ ਉੱਤੇ ਸਾਡੇ ਨਾਲ ਸੰਪਰਕ ਕਰ ਸਕਦਾ। ਇੱਥੋਂ ਅਸੀਂ ਲੈਂਦੇ ਹਾਂ ਤੁਹਾਡੇ ਤੋਂ ਇਜਾਜ਼ਤ। ਤੇ ਮੇਰੇ ਖਿਆਲ ਦੇ ਵਿੱਚ ਕਈਆਂ ਸੰਸਥਾਵਾਂ ਦੇ ਨਾਲ ਐਸਾ ਹੋਇਆ ਹੋਏਗਾ। ਹਜੇ ਬੜੇ ਕਿੱਸੇ ਐਸੇ ਹੈਗੇ ਨੇ ਕਿ ਜਿਹੜੇ ਕਿੱਸੇ ਮੈਂ ਖੋਲ੍ਹਣ ਤੇ ਆਵਾਂ, ਮੇਰੇ ਖਿਆਲ ਦੇ ਵਿੱਚ 40-50 ਮਿੰਟ ਦੀ ਵੀਡੀਓ ਬਣ ਜਾਏ, ਹਨਾ?
ਵੱਧ ਹੀ ਹੋ ਜਾਣਾ।
ਵੱਧ ਹੀ ਹੋ ਜਾਣਾ, ਹਨਾ? ਇਸੇ ਕਰਕੇ ਜਿਹੜੇ ਜਿਹੜੇ ਮੇਨ ਮੇਨ ਮੈਨੂੰ ਯਾਦ ਸੀ, ਜਿਹੜੇ ਸਾਲ ਕੁ ਦੇ ਕਰੀਬ ਮੇਰੇ ਸਾਰੇ ਐਸੇ ਐਸੇ ਇੰਸੀਡੈਂਟ ਹੋਏ ਨੇ, ਉਹਨਾਂ ਇੰਸੀਡੈਂਟਾਂ ਦੇ ਵਿੱਚ ਮੈਂ ਤੁਹਾਡੇ ਸਾਹਮਣੇ ਸਾਰਾ ਕੁਝ ਰੱਖਿਆ ਵਾ। ਤੇ ਤੁਸੀਂ ਕਮੈਂਟ ਬਾਕਸ ਦੇ ਵਿੱਚ ਆਸ਼ੀਰਵਾਦ ਦਿਓ, ਕਮੈਂਟ ਬਾਕਸ ਦੇ ਵਿੱਚ ਆਪਣੇ ਆਪਣੇ ਸ਼ਹਿਰ ਦਾ ਨਾਮ ਦੱਸਿਓ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।